ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਲਕੱਤਾ ਵਿੱਚ ਇੱਕ ਡਾਕਟਰ ਨਾਲ ਬਲਾਤਕਾਰ ਦੇ ਮਾਮਲੇ ਨੂੰ ਲੈ ਕੇ ਗੁੱਸੇ ਵਿੱਚ ਆਏ ਪੀਸੀਐਮਸੀ ਦੇ ਡਾਕਟਰਾਂ ਨੇ ਮੋਗਾ ਦੇ ਸਿਵਲ ਹਸਪਤਾਲ ਵਿੱਚ ਓਪੀਡੀ ਸੇਵਾਵਾਂ ਬੰਦ ਕਰ ਦਿੱਤੀਆਂ, ਜਿਸ ਕਾਰਨ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪਈ। ਭਾਵੇਂ ਪੰਜਾਬ ਸਰਕਾਰ ਲੋਕਾਂ ਨੂੰ ਸਸਤੀਆਂ ਅਤੇ ਪਹੁੰਚਯੋਗ ਸਿਹਤ ਸਹੂਲਤਾਂ ਦੇਣ ਦੇ ਉਦੇਸ਼ ਨਾਲ ਮੁਹੱਲਾ ਕਲੀਨਿਕ ਬਣਾ ਰਹੀ ਹੈ, ਪਰ ਅੱਜ ਵੀ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਅਣਹੋਂਦ ਕਾਰਨ ਹਸਪਤਾਲਾਂ ਵਿੱਚ ਤਾਇਨਾਤ ਡਾਕਟਰ ਅਤੇ ਹੋਰ ਸਟਾਫ ਸੁਰੱਖਿਅਤ ਨਹੀਂ ਹੈ।
ਜੀ, ਜਿਹੜਾ ਇਨਸੀਡੈਂਟਸ ਹੋਇਆ ਆਰਜੀ ਕਰ ਮੈਡੀਕਲ ਕਾਲਜ ਕੋਲਕਾਤਾ ਵਿੱਚ, ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਨਾਲ ਇਹੋ ਜਿਹਾ ਇਨਸੀਡੈਂਟਸ ਹੋਇਆ, ਇਹ ਬਹੁਤ ਹੀ ਸ਼ੇਮਫੁਲ ਇਨਸੀਡੈਂਟਸ ਹੈ। ਅ, ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਡਾਕਟਰਸ ਦੀ ਅਗਰ ਸੁਰੱਖਿਆ ਹੈਗੀ ਤਾਂ ਉਹ ਆਪਣੀ ਸੇਫਟੀ ਨਾਲ ਕੰਮ ਕਰਨ, ਸੇਫਟੀ ਨਾਲ ਕੰਮ ਕਰ ਸਕਦੇ ਆ, ਤਦੇ ਹੀ ਜੇ ਉਹਨਾਂ ਨੂੰ ਸਿਕਿਉਰਿਟੀ ਮਿਲੇਗੀ twenty four hour into seven। ਜੇ ਡਾਕਟਰਸ twenty four hour into seven ਆਪਣੀ ਸਰਵਿਸਿਜ਼ ਦੇ ਸਕਦੇ ਤਾਂ ਉਹਨਾਂ ਨੂੰ ਪ੍ਰੋਟੈਕਸ਼ਨ twenty four hour into seven ਕਿਉਂ ਨਹੀਂ ਮਿਲ ਸਕਦੀ?
ਡਾਕਟਰ ਸਾਹਿਬ, ਮਰੀਜ਼ ਵੀ ਪਰੇਸ਼ਾਨ ਹੋ ਰਹੇ ਹੋਣਗੇ ਕਿਤੇ ਨਾ ਕਿਤੇ।
ਜੀ ਬਿਲਕੁਲ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਸਮਝਦੇ ਹਾਂ ਕਿ ਦੂਰੋਂ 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 ਲੋਕੀ ਆਉਂਦੇ ਆ ਆਪਦਾ ਇਲਾਜ ਕਰਾਉਣ, ਆਪਦੇ ਟੈਸਟ ਕਰਾਉਣ, ਉਹਨਾਂ ਨੂੰ ਆਉਂਦੇ ਆ ਤਾਂ ਓਪੀਡੀ ਕਲੋਜ਼ ਮਿਲਦੀ ਹੈ, ਪਰ ਅਸੀਂ ਵੀ ਮਜਬੂਰ ਹਾਂ। ਜਦ ਤੱਕ ਗਵਰਨਮੈਂਟ ਸਟ੍ਰਿਕਟ ਐਕਸ਼ਨਸ ਔਰ ਸਟੈਪਸ ਨਹੀਂ ਲੈਂਦੀ, ਰੂਲਸ ਨਹੀਂ ਅ, ਕਰੀ- ਬਣਦੇ ਹੈਗੇ ਡਾਕਟਰਸ ਦੀ ਸਿਕਿਉਰਿਟੀ ਵਾਸਤੇ, ਤੇ ਇਹ ਤਾਂ ਇੱਦਾਂ ਹੀ ਚੱਲੇਗਾ।
ਓਪੀਡੀ ਬੰਦ ਹੈ ਜਾਂ ਐਮਰਜੈਂਸੀ?
ਨਹੀਂ ਸਰ, ਸਿਰਫ ਓਪੀਡੀ ਬੰਦ ਹੈ, ਐਮਰਜੈਂਸੀ ਚੱਲ ਰਹੀ ਹੈ। ਪੋਸਟਮਾਰਟਮਸ ਵੀ ਹੋਣਗੇ ਔਰ ਮੈਡੀਕਲ ਲੀਗਲਸ ਔਰ ਜਿਹੜੇ ਐਮਰਜੈਂਸੀ 'ਚ ਪੇਸ਼ੈਂਟਸ ਆ ਰਹੇ ਆ, ਸਾਰਿਆਂ ਦਾ ਟ੍ਰੀਟਮੈਂਟ ਹੋ ਰਿਹਾ।
ਜੋ ਵੈਸਟ ਬੰਗਾਲ ਦੇ ਵਿੱਚ ਕੋਲਕਾਤਾ ਦੇ ਵਿੱਚ ਸਾਡੇ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਇਨਸੀਡੈਂਟ ਹੋਇਆ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਹਦੇ ਨਾਲ ਸਾਰੀ ਡਾਕਟਰ ਕਮਿਊਨਿਟੀ, ਸਾਰੀ ਮੈਡੀਕਲ ਕਮਿਊਨਿਟੀ ਸ਼ੌਕ ਦੇ ਵਿੱਚ ਹੈਗੇ ਆ, ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਆ। ਜੋ ਅੱਜ ਦੀ ਕਾਲ ਹੈ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਵੱਲੋਂ ਦਿੱਤੀ ਗਈ ਹੈ। ਇਹਦੇ ਵਿੱਚ ਸਮੂਹ ਆਰਐਮਓਜ਼, ਨਰਸਿੰਗ ਸਟਾਫ, ਪੈਰਾਮੈਡੀਕਲ ਸਟਾਫ ਸਾਡੇ ਨਾਲ ਹੈਗਾ। ਕੰਪਲੀਟ ਓਪੀਡੀ ਸ਼ਟਡਾਊਨ ਹੈਗੇ ਸਾਰੇ ਪੰਜਾਬ ਦੇ ਵਿੱਚ, ਜਿੰਨੇ ਗਵਰਨਮੈਂਟ ਇੰਸਟੀਚਿਊਟ ਆ ਸਾਰਿਆਂ ਦੇ ਵਿੱਚ। ਇਹਦੇ ਵਿੱਚ ਅਸੀਂ ਅੱਜ ਤੋਂ ਕਈ ਦੋ ਮਹੀਨੇ ਪਹਿਲਾਂ ਮਿਨਿਸਟਰ ਸਾਹਿਬ ਨੂੰ ਮਿਲੇ ਸੀ। ਅਸੀਂ ਉਹਨਾਂ ਨੂੰ ਬੜਾ ਕਲੀਅਰਲੀ ਕਿਹਾ ਸੀਗਾ ਕਿ ਹਰੇਕ ਜਿੰਨੇ ਕਾਰਪੋਰੇਟ ਹਸਪਤਾਲ ਆ ਜਾਂ ਸਰਕਾਰੀ ਹਸਪਤਾਲ ਵੀ ਆ, ਪੀਜੀਆਈ ਆ, ਏਮਜ਼ ਆ, ਸਾਰਿਆਂ ਦੇ ਵਿੱਚ ਗਾਰਡਡ ਸਿਕਿਉਰਿਟੀ ਹੈਗੀ ਆ। ਗੇਟ ਦੇ ਵਿੱਚ ਮਰੀਜ਼ ਆਉਂਦਾ, ਉਹਦੇ ਨਾਲ ਇੱਕ ਬੰਦਾ ਨਾਲ ਜਾਂਦਾ ਹੈਗਾ। ਪਰ ਸਿਵਲ ਹਸਪਤਾਲਾਂ ਦੇ ਵਿੱਚ ਕਿਵੇਂ ਹੁੰਦਾ ਹੈਗਾ ਕਿ ਇੱਕ ਮਰੀਜ਼ ਹੁੰਦਾ, ਉਹਦੇ ਨਾਲ ਦਸ ਦਸ ਬੰਦੇ ਉੱਤੇ ਆ ਕੇ ਬਹਿ ਜਾਂਦੇ ਹੈਗੇ ਆ। ਨਾ ਇਹਦੇ ਨਾਲ ਹਸਪਤਾਲ ਦਾ ਵੀ ਲੋਸ ਹੁੰਦਾ, ਚੋਰੀਆਂ ਹੁੰਦੀਆਂ ਹੈਗੀਆਂ, ਸਮਾਨ ਟੁੱਟਦਾ, ਪ੍ਰਾਪਰਟੀ ਦਾ ਲੋਸ ਹੁੰਦਾ ਹੈਗਾ, ਤੇ ਜੋ ਸਾਡੇ ਫੀਮੇਲ ਸਟਾਫ ਰਾਤ ਨੂੰ ਡਿਊਟੀਆਂ ਕਰਦੇ ਹੈਗੇ, ਉਹ ਇਨਸਿਕਿਉਰ ਫੀਲ ਕਰਦੇ ਆ। ਉਹ ਇੱਕ lady doctor, lady staff nurse ਇਕੱਲੀ ਹੁੰਦੀ ਹੈਗੀ ਆ ਤੇ ਦਸ ਦਸ ਬੰਦੇ ਦਾਰੂ ਪੀ ਕੇ ਆਸੇ-ਪਾਸੇ ਤੁਰੇ ਫਿਰਦੇ ਹੁੰਦੇ ਆ। ਜਦੋਂ ਉਹ ਸਿਕਿਉਰ ਹੀ ਨਹੀਂ ਫੀਲ ਕਰਦੀ, ਉਹ ਇਲਾਜ ਕਿਵੇਂ ਕਰੂਗੀ ਮਰੀਜ਼ਾਂ ਦਾ? ਉਹ ਡਰਦੀ ਆ ਵਾਰਡ ਦੇ ਵਿੱਚ ਜਾਣ ਤੋਂ ਵੀ। ਇਹ ਹਾਲ ਹੀ ਐਮਰਜੈਂਸੀ ਦੇ ਵਿੱਚ ਡਾਕਟਰਾਂ ਦਾ ਹੁੰਦਾ ਹੈਗਾ। ਇੱਕ ਮਰੀਜ਼ ਹੁੰਦਾ ਹੈਗਾ, ਜਿਹੜੇ ਸਪੈਸ਼ਲੀ ਲੜਾਈ ਝਗੜੇ ਦੇ ਮਰੀਜ਼ ਆਉਂਦੇ ਹੈਗੇ ਆ, ਉਹਦੇ ਨਾਲ ਅੱਧਾ ਵੀਹ ਬੰਦੇ ਦਾਰੂ ਪੀ ਕੇ ਨਾਲ ਆਏ ਹੋਏ ਹੁੰਦੇ ਹੈਗੇ ਆ।
ਬਹਿਸਦੇ ਆ, ਲੜਦੇ ਆ, ਬਹੁਤ ਵਾਰ ਗਲਤ ਇੰਸੀਡੈਂਟ ਵੀ ਹੁੰਦੇ ਆ, ਗਲਤ ਬੋਲ ਕੇ ਵੀ ਚਲੇ ਜਾਂਦੇ ਹੈਗੇ ਆ। ਡੀਜੀਪੀ ਸਾਹਿਬ ਨੇ ਇਹਦਾ ਨੋਟਿਸ ਲਿਆ ਸੀਗਾ, ਉਹਨਾਂ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਰਾਊਂਡ ਦੀ ਕਲੋਕ ਸਿਕਿਉਰਿਟੀ ਦਿੱਤੀ ਜਾਵੇ। ਦੋ ਸਾਲ ਪਹਿਲਾਂ ਇਹ ਲੈਟਰ ਇਸ਼ੂ ਹੋਇਆ ਸੀ ਡੀਜੀਪੀ ਪੰਜਾਬ ਵੱਲੋਂ, ਪਰ ਉਹ ਇੰਪਲੀਮੈਂਟ ਨਹੀਂ ਹੋਇਆ। ਅਸੀਂ ਮਿਨਿਸਟਰ ਸਾਹਿਬ ਨੂੰ, ਡਾਕਟਰ ਬਲਬੀਰ ਸਿੰਘ ਨੂੰ ਮਿਲੇ ਸੀ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਜ਼ਿਆਦਾ ਅਸੀਂ ਨਹੀਂ, ਸਾਡੀ ਕੋਈ ਮੰਗ ਨਹੀਂ ਹੈ, ਅਸੀਂ ਆਪਦੇ ਲਈ ਨਹੀਂ ਕੁਛ ਮੰਗ ਰਹੇ। ਅਸੀਂ ਇਹ ਕਹਿੰਦੇ ਹਾਂ ਕਿ ਜੋ ਸਾਡੇ ਡਾਕਟਰ ਜਿਹੜੇ ਐਮਰਜੈਂਸੀ ਕਰਦੇ ਹੈਗੇ ਆ, ਉਹ ਐਟਲੀਸਟ ਸੇਫ ਫੀਲ ਕਰਨ। ਉਹ ਵੀ ਕਿਸੇ ਦੀਆਂ ਕੁੜੀਆਂ ਹੈਗੀਆਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਹੈਗੀਆਂ, ਸਾਰੇ ਸਾਡੇ ਪਰਿਵਾਰ ਦਾ ਹਿੱਸਾ ਹੈਗਾ। ਜੋ ਸਿਕਿਉਰ ਹੀ ਨਹੀਂ ਹੈ, ਕੰਮ ਕਿਵੇਂ ਕਰਨਗੇ ਉਹ?
ਦੇਖੋ, ਅੱਜ ਸਾਡਾ ਪ੍ਰੋਟੈਸਟ ਬਹੁਤ ਸ਼ਾਂਤੀਪੂਰਵਕ ਹੈ। ਸਾਡਾ ਅੱਜ ਸਿਰਫ ਓਪੀਡੀ ਬੰਦ ਹੈ, ਐਮਰਜੈਂਸੀ ਪੂਰੇ ਹਸਪੀਟਲ 'ਚ ਚੱਲੂਗੀ। ਇਲੈਕਟਿਵ ਸਰਜਰੀਜ਼ ਬੰਦ ਹੈ, ਓਪੀਡੀ 'ਚ ਪੇਸ਼ੈਂਟ ਨਹੀਂ ਦੇਖਿਆ ਜਾਊਗਾ, ਇਸ ਲਈ ਪਰਚੀ ਬੰਦ ਕੀਤੀ ਗਈ ਹੈ, ਬਟ ਐਮਰਜੈਂਸੀ ਫੁੱਲ ਫਲੈਜ ਚੱਲੂਗੀ, ਪਰਚੇ ਕੱਟੇ ਜਾਣਗੇ, ਪੋਸਟਮਾਰਟਮ ਹੋਣਗੇ, ਉੱਧਰ ਵਾਰਡ ਸਭ ਚੱਲਣਗੀਆਂ, ਬਟ ਸਿਰਫ ਇੱਕ ਓਪੀਡੀ ਬੰਦ ਕੀਤੀ ਅਸੀਂ।
ਕੀ ਮੰਗ ਕੀ ਹੈ ਜੀ?
ਸਾਡੀ ਮੰਗ ਇਹੀ ਹੈ ਕਿ ਹਰ ਤਰੀਕੇ ਦੇ ਡਾਕਟਰ ਨੂੰ ਸਿਕਿਉਰਿਟੀ ਮਿਲੇ। ਅੱਜ ਇਹ ਕਿਸੇ ਫੀਮੇਲ ਨਾਲ ਹੋਇਆ, ਕੱਲ੍ਹ ਨੂੰ ਕੋਈ ਵੀ ਤਰ੍ਹਾਂ ਦੀ ਵਾਰਦਾਤ ਹੋ ਸਕਦੀ ਹੈ। ਸਿਰਫ ਡਾਕਟਰਸ ਨਹੀਂ ਹੁੰਦੇ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ, ਪੂਰੇ ਹਸਪੀਟਲ 'ਚ ਬਹੁਤ ਤਰੀਕੇ ਦਾ ਫੀਮੇਲ ਸਟਾਫ ਕੰਮ ਕਰਦਾ ਤੇ ਜੋ ਬੰਦਾ ਹਸਪੀਟਲ 'ਚ ਕੰਮ ਕਰਦਾ ਉਹਦਾ ਕੋਈ ਫਿਕਸ ਡਿਊਟੀ ਆਵਰ ਨਹੀਂ ਹੁੰਦਾ। ਇੱਕ ਡਾਕਟਰ ਨੂੰ ਕਿਸੇ ਵੀ ਟਾਈਮ ਕਾਲ ਪੈ ਸਕਦੀ ਹੈ, ਚਾਹੇ ਰਾਤ ਦੇ ਦੋ ਵਜੇ ਹੋਣ, ਆਉਣਾ ਪੈਂਦਾ। ਫਿਰ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਮੇਰੀ ਡਿਊਟੀ ਹੈ ਕਿ ਨਹੀਂ ਹੈ। ਇਸ ਲਈ ਸਾਨੂੰ ਸਾਡੀ ਸਿਕਿਉਰਿਟੀ ਚਾਹੀਦੀ ਹੈ ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਨਾਲ ਇਹ ਚੀਜ਼ ਨਾ ਹੋਵੇ।
ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਕਰਦੇ ਹੋ?
ਮੋਗਾ ਦੇ ਕੈਂਬਰਿਜ ਸਕੂਲ ਵਿੱਚ ਸਮਾਜ ਸੇਵੀ ਦਵਿੰਦਰਪਾਲ ਸਿੰਘ ਨੇ ਆਪਣੇ ਪਿਤਾ ਗੁਰਦੇਵ ਸਿੰਘ ਅਤੇ ਭੈਣ ਹਰਪ੍ਰੀਤ ਕੌਰ ਦੀ ਯਾਦ ਵਿੱਚ ਗਿਆਰਾਂ ਲੋੜਵੰਦ ਵਿਅਕਤੀਆਂ ਨੂੰ ਦਸ ਟਰਾਈਸਾਈਕਲ ਅਤੇ ਇੱਕ ਫ੍ਰੀ ਵੀਲਚੇਅਰ ਦਿੱਤੀ। ਇਸ ਮੌਕੇ ਵੱਖ-ਵੱਖ ਸੰਸਥਾਵਾਂ ਤੋਂ ਇਲਾਵਾ ਸਮਾਜ ਸੇਵੀ ਸੁਖ ਬਾਟ canada ਤੋਂ ਆਏ ਸਮਾਜ ਸੇਵੀ ਸੰਜੀਵ ਸੈਣੀ ਨੇ ਦੱਸਿਆ ਹੈ ਕਿ ਦਵਿੰਦਰਪਾਲ ਸਿੰਘ ਵੱਲੋਂ ਕੀਤੇ ਜਾ ਰਹੇ ਉਪਰਾਲੇ ਸ਼ਾਨਦਾਰ ਹਨ ਤੇ ਮਾਪਿਆਂ ਦੀ ਸੇਵਾ ਸਭ ਤੋਂ ਵਧੀਆ ਹੈ। ਅੱਜ ਆਪਣੇ ਪਿਤਾ ਤੇ ਛੋਟੀ ਭੈਣ ਦੀ ਯਾਦ ਵਿੱਚ ਤੁਸੀਂ ਸਾਨੂੰ ਸਾਰਿਆਂ ਨੂੰ ਟਰਾਈਸਾਈਕਲ ਦਿੱਤੇ ਹਨ।
ਆ ਦੇਖੋ ਸਰ, ਅੱਜ ਬੜਾ ਹੀ ਇੱਕ ਅ, ਮੈਂ ਕਹਿੰਦਾ ਕਿ ਇੰਪੋਰਟੈਂਟ ਦਿਨ ਹੈ। ਇਸ ਦਿਨ ਸਾਡੇ ਅ, ਵੱਡੇ ਵੀਰ ਦਵਿੰਦਰਪਾਲ ਰਿੰਪੀ ਜੀ ਨੇ ਆਪਣੇ ਪਿਤਾ ਜੀ ਦੀ ਨਿੱਘੀ ਯਾਦ ਵਿੱਚ ਸਰਦਾਰ ਗੁਰਦੇਵ ਸਿੰਘ ਜੀ ਔਰ ਆਪਣੀ ਭੈਣ ਜਿਹੜੇ ਹੈਗੇ ਆ ਸ਼੍ਰੀਮਤੀ ਹਰਪ੍ਰੀਤ ਕੌਰ ਜੀ, ਜਿਹੜੇ ਕਿ ਯੰਗ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਨੂੰ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਕਰਾਇਆ, ਜਿਹਦੇ ਵਿੱਚ ਉਹਨਾਂ ਨੇ ਅ, ਟਰਾਈਸਾਈਕਲ ਵੰਡੇ ਹੈ ਲੋੜਵੰਦਾਂ ਨੂੰ। ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ ਔਰ ਇਹ ਹਜ਼ਾਰਾਂ ਜੱਗਾਂ ਦੇ ਬਰਾਬਰ ਹੈ, ਕਿਉਂਕਿ ਲੋੜਵੰਦ ਜਿਹੜਾ ਇਨਸਾਨ ਹੈ, ਜਿਹਦੇ ਕੋਲੇ ਜਿਹੜਾ ਅਪੰਗ ਹੈ ਔਰ ਜਿਹਦੇ ਵਿੱਚ ਇਹ ਡੈਫੀਸ਼ੀਐਂਸੀ ਹੈ ਔਰ ਉਹ ਨਹੀਂ ਚੱਲ ਫਿਰ ਸਕਦਾ, ਔਰ ਉਹਨੂੰ ਟਰਾਈਸਾਈਕਲ ਮੁਹੱਈਆ ਕਰਾਉਣਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ। ਔਰ ਮੈਂ ਸਮਝਦਾ ਕਿ ਇਸ ਚੀਜ਼ ਨੂੰ ਪ੍ਰੇਰਣਾ ਲੈ ਕੇ ਹੋਰ ਬੰਦਿਆਂ ਨੂੰ ਵੀ, ਜਿਹੜਾ ਅਸੀਂ ਕਿਤੇ ਸੱਜੇ ਖੱਬੇ ਹੋਰ ਪਾਸੇ ਆਪਣੀ ਫਾਈਨਾਂਸਸ ਨੂੰ ਡਾਈਵਰਟ ਕਰਕੇ ਦਾਨ ਕਰਦੇ ਹਾਂ, ਤਾਂ ਇਸ ਤਰ੍ਹਾਂ ਦੇ ਦਾਨ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ ਆ। ਔਰ ਮੈਂ ਇਸ ਦੇ ਲਈ ਅ, ਬਹੁਤ ਧੰਨਵਾਦੀ ਹਾਂ ਰਿੰਪੀ ਜੀ ਦਾ ਕਿ ਸਮਾਜ ਦੀ ਇੱਕ ਲੋੜ ਨੂੰ ਉਹਨਾਂ ਨੇ ਪੂਰਾ ਕੀਤਾ, ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਇਸ ਨੂੰ ਅੱਗੇ ਵਧਾਉਣਾ ਚਾਹੀਦਾ। ਲਓ ਜੀ।
ਪਰਮਾਤਮਾ ਦੇ ਆਸ਼ੀਰਵਾਦ ਨਾਲ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਅੱਜ ਦਾ ਸਮਾਗਮ ਹੋਇਆ। ਮੈਂ ਕੁਛ ਵੀ ਇਹ 'ਚ ਨਹੀਂ ਕੁਛ ਕੀਤਾ, ਵਾਹਿਗੁਰੂ ਨੇ ਜੋ ਬਖਸ਼ਿਸ਼ ਕੀਤੀ ਆ, ਉਹਦੇ ਵਿੱਚੋਂ ਹੀ ਤਿਲ ਫੁੱਲ ਕੱਢ ਕੇ ਅੱਜ ਲੋੜਵੰਦਾਂ ਦੀ ਸੇਵਾ ਕੀਤੀ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਹਰ ਇੱਕ ਆਦਮੀ ਨੂੰ ਇੱਛਾ ਸ਼ਕਤੀ ਦੇਵੇ ਕਿ ਆਪਣੇ ਮਾਂ ਬਾਪ ਦੀ ਜਿਹੜੀ ਸੇਵਾ ਵਾ ਉਹ ਦਿਲੋਂ ਕਰੇ। ਮੈਂ ਹਮੇਸ਼ਾ ਕਹਿੰਦਾ ਕਿ ਸਭ ਤੋਂ ਜਿਹੜੀ ਉੱਤਮ ਸੇਵਾ ਵਾ ਉਹ ਮਾਂ ਬਾਪ ਦੀ ਸੇਵਾ ਵਾ, ਉਹਦੇ ਵਿੱਚ ਹੀ ਸਾਰਾ ਕੁਝ ਸਾਡਾ ਆ ਜਾਂਦਾ। ਲੋੜਵੰਦ ਨੂੰ ਚੀਜ਼ ਦੇਣੀ, ਹਮੇਸ਼ਾ ਆਪਾਂ ਕਹਿੰਦੇ ਹਾਂ ਗਰੀਬ ਦਾ ਮੂੰਹ ਅਤੇ ਗੁਰੂ ਦੀ ਗੋਲਕ। ਇਸ ਲਈ ਵਾਹਿਗੁਰੂ ਅੱਗੇ ਫੇਰ ਅਰਦਾਸ ਕਰਦਾ ਕਿ ਜੇ ਵੀ ਜਿੰਨੀ ਦੇਰ ਜ਼ਿੰਦਗੀ ਆ ਲੋੜਵੰਦਾਂ ਦੀ ਸੇਵਾ ਕਰਵਾਉਂਦਾ ਰਹੇ। ਮੈਂ ਜ਼ਿਆਦਾ ਕੁਛ ਹੋਰ ਨਹੀਂ ਕਹਿਣਾ ਚਾਹੁੰਦਾ।
ਕਿੰਨੀਆਂ ਟਰਾਈਸਾਈਕਲਾਂ ਵੰਡੀਆਂ ਗਈਆਂ?
ਅੱਜ ਦਸ ਟਰਾਈਸਾਈਕਲ ਅਤੇ ਇੱਕ ਵੀਲ ਚੇਅਰ ਲੋੜਵੰਦ ਬੰਦਿਆਂ ਨੂੰ ਦਿੱਤੀ ਗਈ ਹੈ।
ਕੁਰਕਸ਼ੇਤਰ ਦੇ ਦੰਡ ਰੋਡ ਤੇ ਪਿੰਡ ਮਿਰਜ਼ਾਪੁਰ ਦੇ ਮੰਦਿਰ ਦੇ ਸਾਹਮਣੇ ਇੱਕ ਤੇਜ਼ ਰਫ਼ਤਾਰ ਕਾਰ ਪਲਟੀ, ਜਿਸ ਦੀ ਨੰਬਰ ਐਚ ਆਰ ਇਕਵੰਜਾ ਬੀ ਬੀ ਅਠੱਤਰ ਚੌਦਾਂ ਨੇ ਬਾਈਕ ਚਾਲਕ ਅਤੇ ਸਕੂਟੀ ਚਾਲਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਕਾਰ ਚਾਲਕ ਘਟਨਾ ਵਾਲੀ ਥਾਂ ਤੋਂ ਥੋੜੀ ਦੂਰ ਤੇ ਆਪਣੀ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਇਹ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਿੰਡ ਮਿਰਜ਼ਾਪੁਰ ਵਿਖੇ ਇੱਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਸਕੂਟਰ ਚਾਲਕ ਅਤੇ ਬਾਈਕ ਚਾਲਕ ਨੂੰ ਟੱਕਰ ਮਾਰ ਦਿੱਤੀ ਅਤੇ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਸਕੂਟਰ ਚਾਲਕ ਅਤੇ ਬਾਈਕ ਸਵਾਰ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਹਨ।
मैं तो आ रहा था, उधर से टक्कर हो गई, उसके बाद मुझे कुछ समझ में नहीं आई।
सीसीटीवी फुटेज के अंदर आप खड़े हुए दिखाई दे रहे, बाइक खड़ी करी और एक तेज वाहन जो तेज कार चला आ रही थी उसने आपको टक्कर मारी, तो आपने अ, कार सवार को देखा?
हाँ जी। सर, हल्का सा देखा था।
ये तो पता होगा भी किसने टक्कर मारी, कार ने?
कार ने।
कार ने मारी।
कार की स्पीड कैसी थी?
सर, वो तो याद नहीं है।
आप अपनी साइड में खड़े थे?
हम्म, मैं तो अपनी जहाँ पे मेरा रूम है वहीं पे खड़ा था।
क्या नाम है आपका?
कृष्ण।
क्या आप पेशे से क्या हो?
एडवोकेट हूँ।
मैं अपने बार के आगे खड़ा था, जाके खड़ा हुआ था। मेरे से आगे मेरा किराएदार था। गाड़ी आई, ओवर स्पीड थी, मतलब बहुत ज़्यादा स्पीड थी गाड़ी की। पहले उन्होंने इसको टक्कर मारी, फिर मेरे को टक्कर मारी।
ग- कार चालक को आपने देखा, कौन था लड़का था?
नहीं, ये नहीं देख पाए।
उसके बाद भाग गया वो?
उसके बाद भाग गया।
नाम? आपका नाम?
मेरा नाम लाल सिंह है जी।
कुरुक्षेत्र साइड से इधर कैथल की तरफ जा रही थी, जिसने जो बड़ी स्पीड में थी और जिसने दो मोटरसाइकिल चालकों को टक्कर मारते हुए भागने की कोशिश करी है, लेकिन वो गाड़ी एकदम एक्सल टूटने की वजह से गाड़ी नहीं चल पाई। जो एक्सीडेंट शुदा व्यक्ति थे उनको एम्बुलेंस की मदद से एल एन जे पी अस्पताल में दाखिल करा दिया। ही आगे जैसे कार्रवाई होगी वो अमल में लाई जाएगी।
सर, कार चालक जो है वो मौके में मिला आपको?
कार चालक मौके से फरार हो गया और कार को पुलिस ने हैंड ओवर कर लिया है।
सर, कार कौन सी है?
कार ये सफ़ेद रंग की है।
उल्टो गाड़ी।
उल्टो गाड़ी।
हम्म हम्म बुलटो।
सर, आपका शुभ नाम?
एच सी राम मेहर।
ਜ਼ਿਲ੍ਹਾ ਪੁਲਿਸ ਨੇ ਟਰਾਂਸਫਾਰਮਰ ਅਤੇ ਸਮਾਨ ਚੋਰੀ ਕਰਨ ਵਾਲੇ ਤਿੰਨ ਮੁਲਜ਼ਮਾਂ ਅਤੇ ਚੋਰੀ ਦਾ ਸਮਾਨ ਖਰੀਦਣ ਦੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਸੀਆਈਏ ਦੋ ਦੀ ਟੀਮ ਨੇ ਟਰਾਂਸਫਾਰਮਰ ਅਤੇ ਟਰਾਂਸਫਾਰਮਰ ਦਾ ਸਮਾਨ ਚੋਰੀ ਕਰਨ ਦੇ ਦੋਸ਼ ਵਿੱਚ ਖੇਮ ਸਿੰਘ ਪੁੱਤਰ ਬਿਹਾਰੀ ਲਾਲ, ਸ਼ਿਵ ਕੁਮਾਰ ਉਰਫ ਗੋਵਿੰਦਾ ਪੁੱਤਰ ਮਿਹਰ ਸਿੰਘ ਵਾਸੀ ਦੇਵਪੁਰ ਜ਼ਿਲ੍ਹਾ ਸੰਭਲ ਯੂਪੀ ਅਤੇ ਅਵਧੇਸ਼ ਪੁੱਤਰ ਲਾਭ ਸਿੰਘ ਵਾਸੀ ਸ਼ੇਖ ਗੜੀ ਜ਼ਿਲ੍ਹਾ ਹਾਥਰਸ ਯੂਪੀ ਨੂੰ ਗ੍ਰਿਫਤਾਰ ਕਰਕੇ ਲੱਖਾਂ ਰੁਪਏ ਬਰਾਮਦ ਕੀਤੇ ਹਨ। ਉਹਨਾਂ ਕੋਲੋਂ ਚੋਰੀ ਦੇ ਸੰਦ, ਤਾਰਾਂ, ਲੋਹੇ ਦੇ ਪੱਤੇ ਸਮੇਤ ਜੁਰਮ ਵਿੱਚ ਵਰਤੀ ਗਈ ਕਾਰ ਬਰਾਮਦ ਕੀਤੀ ਗਈ ਤੇ ਚੋਰੀ ਦਾ ਸਮਾਨ ਖਰੀਦਣ ਲਈ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ।
से ट्रांसफार्मर की घटनाओं के अंदर घटनाएं देखी गई थी और इसमें प्राइमरीली लेटेस्ट अट्ठाईस उनतीस की जुलाई की रात को कुछ नामालूम लोगों द्वारा कडामी के एक किसान के खेत से बीस केवी का ट्रांसफार्मर चोरी किया गया था, जिसके बारे एसडीओ साहब लोकल द्वारा कंप्लेंट दी गई थी और उसके ऊपर सदर थानेसर के अंदर पर्चा दिया गया था। इसी के ऊपर काम करते हुए सीआईए टू की टीम द्वारा जो पूरे उस जो भी क्रिमिनल्स थे उस एरिया के, जो पहले हैबिचुअली ट्रांसफार्मर थेफ्ट करते रहे हैं, उनका डेटा खंगाला गया और उसके बाद उन्होंने जो मेन एक्यूज़ थे इस पूरी घटना के अंदर, खेम सिंह पुत्र बिहारी लाल, शिव कुमार पुत्र गोविंदा और साथ में अवधेश पुत्र लायक सिंह, जो कि हाथरस यूपी के और संभल यूपी के रहने वाले हैं, इनको गिरफ्तार किया। और ये जो जब इनसे पूरी डिटेल में पूछताछ की गई तो इन्होंने लगभग पचास से ऊपर वारदातें कुरुक्षेत्र ज़िले की, जो पिछले कुछ दिनों के अंदर इन्होंने वारदातें की हैं, वो इन्होंने मानी हैं। और इनसे हमने पाँच क्विंटल तार जो तांबे की और लोहा पत्ती जो है इनसे बरामद भी किया है। और बड़ी बात इसमें ये भी है, जो जिसको ये सप्लायर कर, करते थे आगे, ये जो तांबा था जिसको बेचते थे, संतोष पुत्र नारायण वासी डिहीर खास जिला बस्ती यूपी, इसको भी हमारे द्वारा गिरफ्तार किया गया और इससे भी हमने उनतीस किलो तीन सौ ग्राम तांबे की तार जो है रिकवर की है। इसमें ख़ास बात ये है कि जो ये मेन एक्यूज्ड है खेमचंद, ये उन्नीस सौ अस्सी का मैट्रिक पास है और उसके बाद इसने I T I भी कर रखी है और उन्नीस सौ नब्बे से लेकर दो हज़ार तक ये कैथल के अंदर सब्ज़ी बेचने का काम करता रहा है और उसके बाद इसने फिर फर्दर ट्रांसफार्मर थेफ्ट का करनी शुरू की और इसके ऊपर लगभग पहले भी सौ से ऊपर वारदातें इसके ऊपर, मुकदमे इसके ऊपर दर्ज हैं और अभी इनसे पूरी डिटेल में हम फर्दर जो रिकवरीज़ हैं वो हम अभी करेंगे और साथ ही जो अन्य साथी इनके जितनी भी अलग अलग वारदातें हैं उनके बारे में गहनता से पूछताछ करेंगे।
ਪਿਛਲੇ ਮਹੀਨੇ ਕਪੂਰਥਲਾ ਤੋਂ ਕੁਝ ਇਲਾਕਿਆਂ ਵਿੱਚ ਡਾਇਰੀਆ ਦੀ ਬਿਮਾਰੀ ਫੈਲਣ ਨਾਲ ਚਾਰ ਮੌਤਾਂ ਹੋਣ ਤੋਂ ਬਾਅਦ ਆਪ ਸਰਕਾਰ ਨੇ ਕੈਬਨਿਟ ਮੰਤਰੀਆਂ ਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਕਪੂਰਥਲਾ ਦੇ ਨਗਰ ਨਿਗਮ ਅਤੇ ਜ਼ਿਲ੍ਹਾ ਪ੍ਰਸ਼ਾਸਨਿਕ ਤੰਤਰ 'ਚ ਹਫੜਾ ਤਫੜੀ ਮਚੀ ਹੋਈ ਹੈ। ਅੱਜ ਤੱਕ ਕਪੂਰਥਲਾ ਤੇ ਇਲਾਕਾ ਨਿਵਾਸੀਆਂ ਦੇ ਸਾਹ ਸੁੱਤੇ ਨਹੀਂ ਗਏ। ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰਾਂ ਦੀ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਗੱਲ ਕਰੀਏ ਸਰਕਾਰੀ ਹਸਪਤਾਲ ਕਪੂਰਥਲਾ ਤੇ ਇਲਾਕਾ ਪਰਮਜੀਤਗੰਜ ਦੇ ਸਾਹਮਣੇ ਵਾਲੇ ਇਲਾਕੇ ਦੀ, ਜਿੱਥੇ ਕੂੜੇ ਦੇ ਵੱਡੇ ਵੱਡੇ ਢੇਰਾਂ ਕਾਰਨ ਦੁਕਾਨਦਾਰਾਂ ਦਾ ਕਾਰੋਬਾਰ ਠੱਪ ਹੋ ਕੇ ਰਹਿ ਗਿਆ।
ਮੇਰਾ ਨਾਮ ਡਾਕਟਰ ਸੁਭਾਸ਼ ਚੰਦਰ ਹੈ ਜੀ, ਮੁਹੱਲਾ ਪਰਮਜੀਤਗੰਜ ਹੈ ਜੀ। ਸਾਡੀ ਸਮੱਸਿਆ ਹੈ ਜੀ, ਕੂੜੇ ਦਾ ਢੇਰ ਲੱਗਾ ਹੋਇਆ ਇੱਥੇ, ਖਾਲੀ ਪਲਾਟ ਹੈ ਇੱਕ, ਉੱਤੇ ਕੂੜੇ ਦਾ ਢੇਰ ਲੱਗਾ ਹੋਇਆ। ਅਸੀਂ ਬਾਰ-ਬਾਰ ਸਾਡਾ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਕੂੜੇ ਦਾ ਢੇਰ ਇੱਥੇ ਚੱਕਿਆ ਨਹੀਂ ਜਾ ਰਿਹਾ। ਬਿਮਾਰੀ ਦਾ ਘਰ ਹੈ ਜੀ। ਅਸੀਂ ਕਮਿਸ਼ਨਰ ਮੈਡਮ ਨੂੰ ਵੀ ਮਿਲ ਕੇ ਆਏ ਜਾ ਕੇ, ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਕਿ ਕੂੜੇ ਦਾ ਢੇਰ ਲੱਗਾ ਹੋਇਆ, ਉੱਤੋਂ ਮੀਂਹ ਕਣੀ ਦਾ ਬਰਸਾਤਾਂ ਦਾ ਮੌਸਮ ਹੈ, ਬਿਮਾਰੀ ਫੈਲਣ ਦਾ ਡਰ ਹੈ। ਮੁਹੱਲੇ ਦੇ ਵਿੱਚੋਂ ਕਾਫੀ ਕੇਸ ਜਿਹੜੇ ਟੱਟੀਆਂ ਉਲਟੀਆਂ ਦੇ ਆਲਰੇਡੀ ਆਉਣਾ ਸ਼ੁਰੂ ਹੋ ਗਏ ਆ। ਤੋ ਇਸ ਤੋਂ ਪਹਿਲਾਂ ਕਿ ਵੱਡੀ ਬਿਮਾਰੀ ਫੈਲੇ, ਕੋਈ ਬਹੁਤ ਜ਼ਿਆਦਾ ਕੇਸ ਆਉਣ, ਤੇ ਮੇਰੀ ਪ੍ਰਸ਼ਾਸਨ ਤੋਂ ਫਿਰ ਦੁਬਾਰਾ ਤੋਂ ਇਹੀ ਬੇਨਤੀ ਹੈ ਕਿ ਇਹ ਕੂੜੇ ਦਾ ਢੇਰ ਦਾ ਜਿਹੜਾ ਕੋਈ ਪੱਕਾ ਹੱਲ ਕੱਢਿਆ ਜਾਵੇ ਔਰ ਇਹ ਕੂੜੇ ਦਾ ਢੇਰ ਇੱਥੋਂ ਚੁਕਵਾਇਆ ਜਾਵੇ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਉਪਿੰਦਰ ਸਿੰਘ, ਮਹੱਲਾ ਪਰਮਜੀਤਗੰਜ ਨਿਵਾਸੀ ਹਾਂ ਜੀ।
ਸਰ, ਤੁਸੀਂ ਮਹੱਲੇ ਦੇ ਕਦੋਂ ਦੇ ਨਿਵਾਸੀ, ਕਿੰਨੇ ਸਾਲ ਤੋਂ?
ਮੈਂ ਬਾਈ ਬਰਥ।
ਹਾਂਜੀ, ਤਾਂ ਸਰ, ਕੀ ਸਮੱਸਿਆ ਕੀ ਆ ਰਹੀ ਹੈ?
ਵੇਖੋ ਜੀ, ਇਹ ਮਹੱਲੇ ਨੂੰ ਕਿਸੇ ਵੇਲੇ ਸਿਟੀ ਆਫ the heart ਕਿਹਾ ਜਾਂਦਾ ਸੀ। ਸਫਾਈ ਦੇ ਪੱਖੋਂ ਜੇ ਕਿਸੇ ਦੀ ਮਤਲਬ ਕਿ ਤੁਲਨਾ ਕੀਤੀ ਜਾਂਦੀ ਸੀ ਸ਼ਹਿਰ ਦੇ ਵਿੱਚ, ਤਾਂ ਮਹੱਲਾ ਪਰਮਜੀਤਗੰਜ ਕਿਹਾ ਜਾਂਦਾ, ਜੋ ਕਿ ਇਸ ਵੇਲੇ ਸਾਡੇ ਸ਼ਹਿਰ ਵਿੱਚ ਇਸ ਵੇਲੇ ਨਰਕ ਬਣ ਗਿਆ ਵਾ। ਔਰ ਬਣਾਇਆ ਕਿਹਨੇ ਆ? ਇਹ ਪ੍ਰਸ਼ਾਸਨ ਨੇ। ਹਰ ਜਗ੍ਹਾ ਦੇ ਉੱਤੇ ਡੰਪ ਆ, ਹਰ ਸ਼ਹਿਰ ਵਿੱਚ ਡੰਪ ਹੈਗਾ ਵਾ। ਇਹਨਾਂ ਨੂੰ ਕਿੰਨੇ ਸਾਲ ਹੋ ਗਿਆ ਡੰਪ ਵਾਸਤੇ ਹਜੇ ਤੱਕ ਜਗ੍ਹਾ ਨਹੀਂ ਮਿਲ ਰਹੀ। ਅਸੀਂ ਮਿੰਨਤਾਂ ਤਰਲੇ ਹਰ ਤਰ੍ਹਾਂ ਇਹਨਾਂ ਨੂੰ ਕਰਕੇ ਦੇਖਿਆ ਵਾ। ਸਾਡੇ ਮਹੱਲੇ ਵਿੱਚ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਕੋਈ ਠੇਕੇਦਾਰ ਦਾ ਬੰਦਾ ਨਹੀਂ ਆਉਂਦਾ। ਜਿਹੜੀ ਇੱਥੇ ਇਹਨਾਂ ਨੇ ਸਫਾਈ ਸੇਵਕਾ ਲਾਈ ਹੋਈ ਆ ਆਪਣੇ ਨੰਬਰ ਦੇ ਉੱਤੇ, ਉਹ ਕੀ ਕਰਦੀ ਆ? ਕੋਈ ਸਫਾਈ ਨਹੀਂ ਕਰਦੀ। ਉਹ ਆਪਣੇ ਘਰਾਂ ਦੇ ਉੱਤੋਂ ਡੋਰ ਟੂ ਡੋਰ ਕਲੈਕਸ਼ਨ ਕਰਦੀ ਆ, ਆਪਣੇ ਪੈਸੇ ਲੈਂਦੀ ਆ ਤੇ ਕੂੜਾ ਚੱਕ ਕੇ ਲੈ ਜਾਂਦੀ ਆ। ਜੇ ਉਹ ਇੱਥੇ ਨਹੀਂ ਕੋਈ ਦੇਖਦਾ ਤੇ ਉਹ ਵੀ ਇੱਥੇ ਹੀ ਕੂੜਾ ਸੁੱਟ ਕੇ ਜਾਂਦੀ ਆ।
ਸਰਕਾਰੀ ਡਾਕ ਵਿਭਾਗ ਜ਼ਿਲ੍ਹਾ ਕਪੂਰਥਲਾ ਡਾਕਖਾਨਾ ਖੇੜਾ ਦੋਨਾ ਬ੍ਰਾਂਚ ਦੇ ਮੁਲਾਜ਼ਮ ਬੱਗਾ ਸਿੰਘ ਆਪਣੇ ਪਰਿਵਾਰ ਸਮੇਤ ਮੇਨ ਡਾਕਘਰ ਮਾਲ ਰੋਡ ਕਪੂਰਥਲਾ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ। ਡਾਕ ਵਿਭਾਗ ਬ੍ਰਾਂਚ ਦਫ਼ਤਰ ਖੇੜਾ ਦੋਨਾ ਕਪੂਰਥਲਾ ਦੇ ਅਧਿਕਾਰੀਆਂ ਏਐਸਪੀ ਅਰਵਿੰਦ ਭੰਡਾਰੀ ਤੇ ਲੱਗੇ ਗੰਭੀਰ ਦੋਸ਼। ਪੀੜਿਤ ਪੋਸਟ ਮੁਲਾਜ਼ਮ ਬੱਗਾ ਸਿੰਘ ਨੇ ਦੱਸਿਆ ਕਿ ਉੱਨੀ ਸੌ ਤਰਾਨਵੇਂ ਵਿੱਚ ਕਪੂਰਥਲਾ ਡਾਕ ਵਿਭਾਗ ਵਿੱਚ ਭਰਤੀ ਹੋਇਆ ਸੀ ਤੇ ਪਿਛਲੇ ਕਈ ਸਾਲਾਂ ਤੋਂ A B P M B O Khera ਦੋਨਾਂ ਸ਼ਾਖਾ ਵਿੱਚ ਇਮਾਨਦਾਰੀ ਨਾਲ ਸੇਵਾਵਾਂ ਨਿਭਾ ਰਿਹਾ ਹੈ।
ਜੀ, ਚੌਵੀ ਦੋ ਉੱਨੀ ਸੌ ਤਰਾਨਵੇਂ ਤੋਂ ਡਾਕ ਵਿਭਾਗ ਖੈੜਾ ਦੋਨਾ ਬੀਏ ਵਿੱਚ ਭਰਤੀ ਹੋਇਆ ਸੀ, ਜਿਹਦੇ ਨਾਲ ਮੈਨੂੰ ਤੀਹ ਸਾਲ ਹੋ ਚੱਲੇ ਆ ਉੱਥੇ ਡਾਕਖਾਨੇ ਖੈੜਾ ਦੋਨਾ ਬੀਏ ਵਿੱਚ ਕੰਮ ਕਰਦੇ ਨੂੰ। ਹੁਣ ਜਿਹੜਾ ਏਐਸਪੀ ਭੰਡਾਰੀ ਆਇਆ, ਇਹ ਮੇਰੀ ਇੱਥੋਂ ਡਾਕ ਡਿਊਟੀ ਖਤਮ ਕਰਕੇ ਸ਼ੇਖੂਪੁਰ ਤੋਂ ਅੱਠ ਬ੍ਰਾਂਚਾਂ, ਜਿਨ੍ਹਾਂ ਦਾ ਸੌ ਕਿਲੋਮੀਟਰ ਤੋਂ ਪੈਂਡਾ ਉੱਪਰ ਬਣਦਾ, ਵਾਧੂ ਕੰਮ ਕਰਵਾਉਣ ਦਾ ਮੈਨੂੰ ਨੋਟਿਸ ਭੇਜਦਾ, ਧੱਕੇਸ਼ਾਹੀ ਕਰਦਾ, ਮੈਨੂੰ ਨੌਕਰੀ ਤੋਂ ਕੱਢ ਦੇਣ ਦੀਆਂ ਧਮਕੀਆਂ ਦਿੰਦਾ। ਮੇਰੀ ਤਨਖਾਹ ਵੀ ਬੰਦ ਕਰ ਦਿੱਤੀ ਆ ਪਿਛਲੇ ਜੁਲਾਈ ਮਹੀਨੇ ਤੋਂ ਤੇ ਮੈਨੂੰ ਨੌਕਰੀ ਤੇ ਨਹੀਂ ਰੱਖਦਾ, ਮੈਨੂੰ ਧੱਕੇਸ਼ਾਹੀ ਕਰਦਾ ਵਾ। ਮੈਂ ਬਿਮਾਰ ਸ਼ਮਾਰ ਰਹਿੰਦਾ ਵਾ, ਸਰਕਾਰੀ ਮੇਰਾ ਇਲਾਜ ਚੱਲਦਾ ਵਾ, ਅੱਖਾਂ ਵਿੱਚ ਮੇਰੇ ਮੋਤੀਆ ਵਾ, ਪ੍ਰਾਈਵੇਟ ਅਤੇ ਸਰਕਾਰੀ ਮੇਰਾ ਹਸਪੀਟਲ ਤੋਂ ਇਲਾਜ ਚੱਲਦਾ ਵਾ, ਜਿਹਦੇ ਨਾਲ ਮੇਰੀ ਸਿਹਤ ਵੀ ਬਿਮਾਰ ਰਹਿੰਦੀ ਆ। ਕਿ ਇਹ ਮੇਰੇ ਨਾਲ ਧੱਕੇਸ਼ਾਹੀ ਕਰਦਾ। ਪਿੱਛੇ ਜਿਹਾ ਮੇਰੀ ਕੁੜੀ ਦੇ ਵਿਆਹ ਦੇ ਕਾਰਨ ਇਹਨੇ ਮੈਨੂੰ ਦਫ਼ਤਰ ਸੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ ਅਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੂੰ ਕੀ ਕਰਦਾ, ਵਿਆਹ ਤੇਰੀ ਕੁੜੀ ਦਾ ਸੀ, ਵਿਆਹ ਮੇਰੀ ਕੁੜੀ ਦਾ ਹੋਵੇ ਤੇ ਮੈਂ ਘਰ ਨਾ ਰਵਾਂ। ਤੇ ਮੈਨੂੰ ਇਹੋ ਜਿਹੀਆਂ ਗੱਲਾਂ ਕਹਿ ਕੇ ਮੈਨੂੰ ਮੇਰੀ ਜਾਤ ਤੇ ਮੇਰੀ ਸ਼ਾਨ ਦੇ ਵਰਖਲਾਫ ਵੱਧ ਘੱਟ ਸ਼ਬਦ ਵੀ ਬੋਲੇ ਗਏ, ਜਿਹਦੇ ਨਾਲ ਮੇਰੀ ਧਰਮ ਪਤਨੀ ਵੀਰੋ ਵੀ ਮੇਰੇ ਨਾਲ ਡਾਕਖਾਨੇ ਵੱਡੇ ਆਈ। ਇਹਨਾਂ ਨੇ ਆਪ ਹੀ ਸੱਦਿਆ ਕਿ ਹੋਰ ਦੁਬਾਰਾ ਛੁੱਟੀ ਦੇ ਕੇ ਜਾ। ਛੁੱਟੀ ਦੇ ਕੇ ਜਾਣ ਦੇ ਨਾਲ ਇਹਨਾਂ ਨੇ ਇਹ ਕੁਛ ਮੇਰੇ ਨਾਲ ਕਰਕੇ, ਜਿਹਦੀ ਮੈਂ ਸ਼ਿਕਾਇਤ ਕੀਤੀ ਚੰਡੀਗੜ੍ਹ ਪੀਐਮਜੀ ਤੋਂ, ਉੱਥੋਂ ਇਨਕੁਆਰੀ ਦੇ ਨਾਲ ਇਨਕੁਆਰੀ ਹੋਈ ਤੇ ਇਹ ਉਹਦੇ ਵਿੱਚ ਝੂਠਾ ਸਾਬਤ ਪਾਇਆ ਗਿਆ।
ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਸੱਦੇ ਤੇ ਸਮਰਾਲਾ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੀਤਾ ਗਿਆ, ਜਿਸ ਵਿੱਚ ਸੱਤ ਸੌ ਪੰਜਾਹ ਦੇ ਕਰੀਬ ਟਰੈਕਟਰਾਂ ਨੇ ਹਿੱਸਾ ਲਿਆ। ਇਹ ਟਰੈਕਟਰ ਮਾਰਚ ਨੀਲੋ ਪੁਲ ਤੋਂ ਸ਼ੁਰੂ ਹੋ ਕੇ Ghulal toll plaza, Chandigarh Ludhiana main highway ਤੇ ਸਮਰਾਲਾ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਮੁੱਖ ਚੌਂਕ ਸਮਰਾਲਾ ਵਿੱਚ ਪਹੁੰਚਿਆ, ਜਿੱਥੇ ਪਹੁੰਚ ਕੇ ਇਹਨਾਂ ਨੇ ਨਵੇਂ ਜੋ ਕਾਨੂੰਨ ਬਣੇ ਹਨ ਉਹਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਆਪਣੇ ਮੰਗਾਂ ਸੰਬੰਧੀ ਨਾਅਰੇਬਾਜ਼ੀ ਕੀਤੀ ਗਈ।
ਪਹਿਲਾ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੈਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਮੰਗਟ। ਇਸ ਟਾਈਮ ਜਿਹੜੀ ਅਸੀਂ ਆ ਇੱਕ ਕਾਨੂੰਨਾਂ ਦੀਆਂ ਕਾਪੀਆਂ ਫੂਕੀਆਂ ਨੇ, ਸਰਕਾਰ ਸਾਡੀ ਆਜ਼ਾਦੀ ਤੇ ਡਾਕਾ ਮਾਰਨ ਜਾ ਰਹੀ ਹੈ ਜਿਹੜੀ ਕਾਨੂੰਨਾਂ ਰਹਿਤ ਸਹਿਤ, ਤਾਂ ਅਸੀਂ ਇਹ ਕਾਨੂੰਨਾਂ ਦਾ ਡਟ ਕੇ ਵਿਰੋਧ ਕਰ ਕੀਤਾ ਤੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਕੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਇਹ ਕੇ ਐਮ ਐਮ ਵੱਲੋਂ ਔਰ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਾਲ ਸੀਗੀ ਅੱਜ ਦੋਨਾਂ ਫੋਰਮਾਂ ਵੱਲੋਂ, ਤੇ ਅਸੀਂ ਸ਼ੰਭੂ ਟਿੱਕਰੀ ਸ਼ੰਭੂ ਤੇ ਅਸੀਂ ਖਨੌਰੀ ਬਾਰਡਰ ਤੇ ਪੱਕਾ ਧਰਨਾ ਸਾਡਾ ਜਿਹੜਾ ਚੱਲਦਾ ਤੇਰਾਂ ਫਰਵਰੀ ਤੋਂ, ਤਾਂ ਅਸੀਂ ਬੀਜੇਪੀ ਦਾ ਅੱਜ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਤੇ ਗੋਲੀਆਂ ਚਲਾਈਆਂ, ਨਿਹੱਥੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕੀਤਾ, ਉਹਦਾ ਡਟ ਕੇ ਵਿਰੋਧ ਦੇ ਵਿੱਚ ਅਸੀਂ ਇਹ ਟਰੈਕਟਰ ਮਾਰਚ ਕੱਢਿਆ।
ਕਿੱਥੋਂ ਕੱਢਿਆ ਗਿਆ, ਕਿੰਨੇ ਕਿਸਾਨਾਂ ਨੇ ਭਾਗ ਲਿਆ?
ਟਰੈਕਟਰ ਜਿਹੜੇ ਨੇ ਇਸ ਟਾਈਮ ਗਿਣਤੀ ਸਾਢੇ ਸੱਤ ਸੌ ਤੋਂ ਉੱਤੇ ਆ ਜੀ, ਤੇ ਜਿਹੜੇ ਅਸੀਂ ਕੱਢ ਰਹੇ ਹਾਂ, ਇਹ ਨੀਲੋ ਪੁਲ ਤੋਂ ਅਸੀਂ ਸਮਰਾਲਾ ਹੁੰਦੇ ਹੋਏ ਤੇ ਮਾਛੀਵਾੜਾ ਸਾਹਿਬ ਤੇ ਪਹੁੰਚਾਂਗੇ। ਪਹਿਲਾਂ ਇਹ ਮਾਰਚ ਆ ਜਿਹੜਾ ਸਾਡੇ ਦੋਰਾਹੇ ਬਲਾਕ ਤੋਂ ਸਟਾਰਟ ਹੋਇਆ ਸੀਗਾ, ਦੋਰਾਹੇ ਤੋਂ ਚੱਲ ਕੇ ਨੀਲੋ, ਨੀਲੋ ਤੋਂ ਸਮਰਾਲਾ, ਸਮਰਾਲੇ ਤੋਂ ਹੁਣ ਮਾਛੀਵਾੜੇ ਜਾ ਕੇ ਅਸੀਂ ਚਰਨ ਕਮਲ ਗੁਰਦੁਆਰਾ ਸਾਹਿਬ ਸਮਾਪਤੀ ਕਰਨੀ ਆ।
ਮੰਗਾਂ ਕਿਹੜੀਆਂ ਨੇ ਮੇਨ ਜਿਹੜੀਆਂ ਹੈਗੀਆਂ ਤੁਹਾਡੀਆਂ?
ਮੰਗਾਂ ਇਹ ਨਹੀਂ, ਜਿਹੜੇ ਕਾਲੇ ਕਾਨੂੰਨ ਨੇ ਸਰਕਾਰ ਨੇ ਲਿਆਂਦੇ ਨੇ, ਜਿਵੇਂ ਅੱਗੇ ਦਫਾ ਚੁਤਾਲੀ ਜਿਹੜੀ ਲਾਉਂਦਾ ਡੀਸੀ ਤੋਂ ਬਗੈਰ ਨਹੀਂ ਲੱਗਦੀ ਸੀਗੀ, ਹੁਣ ਇਹ ਸਿਵਲ ਪ੍ਰਸ਼ਾਸਨ ਜਿਹੜਾ ਆਪਣਾ ਇੱਕ ਤਹਿਸੀਲਦਾਰ ਆ ਤਾਂ ਇੱਕ ਸਾਡੇ ਡਿਪਟੀ ਸਾਹਿਬ ਨੇ, ਇਹ ਇਹਨਾਂ ਵੱਲੋਂ ਇਹ ਦਫਾ ਚੁਤਾਲੀ ਲਾ ਲਾਈ ਜਾ ਸਕਦਾ। ਜਿਹੜੇ ਵੱਧ ਅਧਿਕਾਰ ਪੁਲਿਸ ਨੂੰ ਦੇ ਕੇ ਮਨਮਾਨੀਆਂ ਕਰਨ ਵਾਸਤੇ ਦਿੱਤੇ ਗਏ ਨੇ, ਉਹਦਾ ਅਸੀਂ ਇਹ ਵਿਰੋਧ ਕਰਦੇ ਹਾਂ। ਜਿਵੇਂ ਰਿਮਾਂਡ ਤੋਂ ਬਾਅਦ, ਜ਼ਮਾਨਤ ਮਿਲੀ ਤੋਂ ਬਾਅਦ ਜਿਹੜਾ ਕਾਨੂੰਨ ਲਿਆਂਦਾ ਗਿਆ ਵੀ ਤਿੰਨ ਮਹੀਨੇ ਦੇ ਨੱਬੇ ਦਿਨ ਦੇ ਅੰਦਰ ਸਜ਼ਾ, ਵੱਧ ਸਜ਼ਾ ਦੇ ਮੁਤਾਬਕ, ਤਾਂ ਉਹ ਮਤਲਬ ਉਹਨਾਂ ਨੂੰ ਦੁਬਾਰਾ 'ਚ ਹੀ ਰਿਮਾਂਡ ਲੈ ਕੇ ਪੁੱਛ ਗਿੱਛ ਲਈ ਬਿਨਾਂ ਵਾਰੰਟ ਤੋਂ ਗ੍ਰਿਫਤਾਰੀ ਕੀਤੀ ਜਾਊ। ਇਹ ਆ ਕਾਨੂੰਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਬੀ ਐਨ ਐਸ ਤੇ ਬੀ ਐਨ ਐਸ ਦੇ ਐਸ ਐਸ ਦੇ ਅਸੀਂ ਮਤਲਬ ਵਿਰੋਧੀ ਹਾਂ, ਤਿੰਨ ਕਾਨੂੰਨ ਨੇ।
ਐਮਐਸਪੀ ਦੀ ਮੰਗ ਵੀ ਜਿਹੜੀ ਹੈਗੀ ਆ ਉਹ ਵੀ।
ਦੇਖੋ, ਐਮਐਸਪੀ ਦੀ ਮੰਗ ਆ ਜਿਹੜੀ ਉਹ ਸਾਡੀ ਮੁੱਢ ਤੋਂ ਹੀ ਬਣੀ ਆ ਸੈਂਟਰ ਸਰਕਾਰ ਤੋਂ, ਤੇ ਜਿਹੜੀ ਸੈਂਟਰ ਸਰਕਾਰ ਤੋਂ ਆ ਅਸੀਂ ਤੇਰਾਂ ਫਰਵਰੀ ਤੋਂ ਲਗਾਤਾਰ ਅਸੀਂ ਮੋਰਚਾ ਡਟੇ ਬੈਠੇ ਹਾਂ। ਜਿਹੜਾ ਹਰਿਆਣਾ ਸਰਕਾਰ ਨੇ ਸਾਨੂੰ ਕੰਕਰੀਟ ਦੀਆਂ ਕੰਧਾਂ ਕਰਕੇ ਰੋਕਿਆ ਗਿਆ, ਤਾਂ ਸਾਨੂੰ ਉੱਥੇ ਸਾਡੇ ਦੇ ਨਿਹੱਥੇ ਕਿਸਾਨਾਂ ਦੇ ਗੋਲੀਆਂ ਚਲਾਈਆਂ ਗਈਆਂ ਨੇ, ਗੋਲੀਆਂ ਚਲਾ ਕੇ ਸਾਨੂੰ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਫੱਟੜ ਕੀਤਾ ਗਿਆ, ਤਾਂ ਉਹ ਉਹ ਉਹਦਾ ਅਸੀਂ ਵੀ ਅੱਜ ਵਿਰੋਧ ਕਰਦੇ ਹਾਂ ਵੀ ਅਸੀਂ ਅੱਜ ਇਹ ਟਰੈਕਟਰ ਮਾਰਚ ਕਰਿਆ ਇਸ ਮਸਲੇ 'ਤੇ।
ਠੀਕ ਹੈ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।